ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਦੇ ਵਿੱਚ। ਅੱਜ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਦੇਖੋ ਜੀ, ਹਰ ਘਰ ਵਿੱਚ ਹਨਾ ਮੋਟਰਸਾਈਕਲ ਹੁੰਦੇ ਆ, ਮੋਟਰਸਾਈਕਲ ਦੇ ਆਪਾਂ ਟਾਇਰ ਵੀ ਬਦਲਦੇ ਹਾਂ ਜਦੋਂ ਘਸ ਜਾਂਦੇ ਆ, ਬਟ ਆਪਾਂ ਉਹਨਾਂ ਟਾਇਰਾਂ ਨੂੰ ਬੇਕਾਰ ਸਮਝ ਕੇ ਸਿੱਟ ਦਿੰਦੇ ਆ। ਉਹ ਸਿੱਟਣੇ ਨਹੀਂ, ਆਪਾਂ ਉਹਦੀ ਬਹੁਤ ਹੀ ਚੀਜ਼ ਤੇ ਕੰਮ ਆਉਣ ਵਾਲੀ, ਘਰ ਵਿੱਚ ਡੇਲੀ ਰੂਟੀਨ 'ਚ ਕੰਮ ਆਉਂਦੀ ਆ ਚੀਜ਼ ਬਣਾ ਕੇ ਦਿਖਾਉਂਦੇ ਆ। ਵੀਡੀਓ ਪੂਰੀ ਐਂਡ ਤੱਕ ਦੇਖਿਓ ਤੇ ਜੇ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਚਲੋ ਆਜੋ ਤੁਹਾਨੂੰ ਦਿਖਾਈਏ ਆਪਾਂ ਕੀ ਬਣਾਉਂਦੇ ਉਹਦਾ। ਹਾਂਜੀ, ਆਪਾਂ ਟਾਇਰ ਲਾਏ, ਆਪਣੇ ਕੋਲ ਮੋਟਰਸਾਈਕਲਾਂ ਦੇ ਟਾਇਰ ਪਏ ਸੀ, ਆਪਾਂ ਅਕਸਰ ਬੇਕਾਰ ਸਮਝ ਕੇ ਇਹਨਾਂ ਨੂੰ ਸੱਟ ਦਿੰਦੇ ਆ, ਕਹਿ ਦਿੰਦੇ ਆ ਟਾਇਰ ਆ ਕਬਾੜ 'ਚ ਵੇਚ ਦਿਓ, ਵੀ ਹੁਣ ਆਪਣੇ ਕੰਮ ਦੇ ਨਹੀਂ, ਕਿ ਮੋਟਰਸਾਈਕਲ ਤੋਂ ਲਾਹ ਦਿੰਦੇ ਆਪਾਂ, ਲਾਹ ਕੇ ਸੱਟ ਦਿੰਦੇ ਆ। ਪਰ ਇਹ ਆਪਾਂ ਨੂੰ ਟਾਇਰ ਬਹੁਤ ਕੰਮ ਦੇ, ਬਹੁਤ ਕੰਮ ਵਾਲੀ ਆਉਣ ਵਾਲੀ ਚੀਜ਼ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਬੇਕਾਰ ਸਮਝ ਕੇ ਆਪਾਂ ਇਹਨਾਂ ਨੂੰ ਬਿਲਕੁਲ ਨਹੀਂ ਸਿੱਟਣਾ ਗਾ। ਇਹਦੇ ਲਈ ਆਪਾਂ ਲਏ ਦੋ ਟਾਇਰ, ਇਹ ਆਪਣੇ ਕੋਲ ਮੋਟਰਸਾਈਕਲ ਦੇ ਟਾਇਰ ਆ, ਪਾਟੇ ਪੁਰਾਣੇ ਸੀਗੇ, ਆਪਾਂ ਕਿਹਾ ਬੇਕਾਰ ਸਮਝ ਕੇ ਕਿਉਂ ਸਿੱਟ ਗਏ ਇਹਨਾਂ ਨੂੰ। ਇਹਨਾਂ ਨੂੰ ਆਪਾਂ ਦੋ ਟਾਇਰ ਲਏ ਆ ਇਸ ਤਰ੍ਹਾਂ। ਤੇ ਆਪਣੇ ਕੋਲ ਅਕਸਰ ਘਰਾਂ 'ਚ ਪਾਟੇ ਪੁਰਾਣੇ ਕੱਪੜੇ ਤਾਂ ਪਏ ਹੁੰਦੇ ਆ ਹਨਾ, ਇੱਕ ਉਹ ਲੈ ਲੈਣੇ ਆਪਾਂ। ਤੇ ਆਪਾਂ ਇੱਥੇ ਇੱਕ ਲੈ ਲਿਆ ਵੱਡੀ ਸਾਰੀ ਚਾਦਰ, ਤੁਸੀਂ ਜਿਹੋ ਜਿਹੀ ਮਰਜ਼ੀ ਲੈ ਸਕਦੇ ਹੋ ਚਾਦਰ। ਇਹਨੂੰ ਆਪਾਂ ਕੀ ਕਰਨਾ, ਟਾਇਰਾਂ ਨੂੰ ਪਹਿਲਾਂ ਕਰ ਦੇਣਾ ਖੜਾ ਤੇ ਇਹਨੂੰ ਆਪਾਂ ਵਿਛਾਵਾਂਗੇ ਇਸ ਤਰ੍ਹਾਂ। ਪਹਿਲਾਂ ਇੱਕ ਟਾਇਰ ਇਹਦੇ ਵਿੱਚ ਰੱਖਾਂਗੇ ਇਸ ਤਰ੍ਹਾਂ, ਦੂਜਾ ਟਾਇਰ ਵੀ ਇਸ ਦੇ ਉੱਪਰ ਆਪਾਂ ਇਸੇ ਤਰ੍ਹਾਂ ਹੀ ਰੱਖਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਦੋਨੇ ਟਾਇਰ ਇਹਦੇ ਉੱਪਰ ਰੱਖਤੇ ਆ, ਠੀਕ ਹੈ ਕਿ ਨਹੀਂ? ਦੋਨੇ ਟਾਇਰ ਰੱਖਤੇ। ਹੁਣ ਆਪਾਂ ਕੀ ਕਰਨਾ, ਆਪਣੇ ਕੋਲ ਅਕਸਰ ਘਰਾਂ 'ਚ ਪਾਟੇ ਪੁਰਾਣੇ ਲੀੜੇ ਪਏ ਹੁੰਦੇ ਆ ਹਨਾ ਬੇਕਾਰ, ਆਪਾਂ ਉਹਨਾਂ ਸਾਰੇ ਲੀੜਿਆਂ ਨੂੰ ਇਹਦੇ ਵਿੱਚ ਰੱਖ ਦੇਣਾ, ਵੱਡੇ ਛੋਟੇ ਜਿੰਨੇ ਲੀੜੇ ਹੈਗੇ ਹੋਰ ਸਾਰੇ ਵਿੱਚ ਸੱਟ ਦੇਣੇ ਆਪਾਂ, ਵਾਧੂ ਘਾਟੂ। ਇੱਦਾਂ ਆਪਾਂ ਪਾਟੇ ਪੁਰਾਣੇ ਸਾਰੇ ਲੀੜੇ ਇਹਦੇ ਵਿੱਚ ਕੀ ਕਰਨੇ ਆ, ਆਪਾਂ ਫੋਲਡ ਕਰ ਦੇਣੇ। ਤੇ ਹੁਣ ਜਿਹੜੀ ਚਾਦਰ ਆ ਇਹਨੂੰ ਸਵਾਰ ਕੇ ਆਪਾਂ ਇਸ ਤਰ੍ਹਾਂ ਸੈੱਟ ਕਰਨਾ, ਸਵਾਰ ਕੇ ਇੱਕ ਤਰੀਕੇ ਆਪਾਂ ਨੇ ਚਾਰੇ ਖੂੰਜਿਆਂ ਤੋਂ ਆਪਾਂ ਇਹਨੂੰ ਫੋਲਡ ਕਰ ਦੇਣਾ ਇਸ ਤਰ੍ਹਾਂ। ਤੁਸੀਂ ਦੇਖਿਓ ਕਿੰਨੀ ਵਧੀਆ ਚੀਜ਼ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਇੱਧਰੋਂ ਤਾਂ ਬਿਲਕੁਲ ਸੈੱਟ ਕਰਕੇ ਆਪਾਂ ਇਹਨੂੰ ਤਹਿ ਲਗਾਉਣੀ ਹੈ ਇਹਨਾਂ ਦੀ। ਦੇਖੋ, ਤੁਸੀਂ ਇਸ ਚੀਜ਼ ਨੂੰ ਇਸ ਤਰ੍ਹਾਂ ਦੇ ਵਿੱਚ ਕਰਕੇ ਫੋਲਡ ਕਰ ਦੇਣਾ।
ਬਗੈਰ ਕੱਟੇ ਵੱਢੇ ਇਹ ਆਪਣਾ ਬੱਚਿਆਂ ਲਈ ਬਿਲਕੁਲ ਫੋਲਡੇਬਲ ਸੋਫਾ ਜਿਹੜਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਆਹ ਚੀਜ਼ ਨੂੰ ਆਪਾਂ ਇੱਥੇ ਸਾਰਾ ਸੈੱਟ ਕਰ ਦੇਣਾ। ਬਿਲਕੁਲ ਸੈੱਟ ਹੋ ਗਿਆ ਕਿ ਨਹੀਂ ਦੇਖੋ। ਜੇ ਮਰਜ਼ੀ ਇਸ ਦੇ ਉੱਪਰ ਬਹਿ ਸਕਦੇ ਆ। ਇਸ ਦੇ ਉੱਪਰ ਆਪਾਂ ਇਸ ਤਰ੍ਹਾਂ ਕੋਈ ਗੱਦੀ ਵੀ ਰੱਖ ਸਕਦੇ ਆ।
ਆਹ ਦੱਸੋ ਕਦੋਂ ਦੀ ਗੱਦੀ ਹੈ ਜੀ ਸਾਡੇ?
ਇਹ ਆਪਾਂ ਅੱਗੇ ਵੀਡੀਓ ਬਣਾਈ ਸੀ, ਉਹ ਗੱਦੀ ਸੀ। ਜੇ ਤੇ ਗੱਦੀ ਰੱਖਣਾ, ਗੱਦੀ ਰੱਖ ਸਕਦੇ, ਤੇ ਗੱਦੀ ਨਹੀਂ ਰੱਖਣੀ ਹੈ ਨਾ।
ਇਹ ਲਿੰਕ ਆਪਾਂ ਡਿਸਕ੍ਰਿਪਸ਼ਨ ਚ ਲਾ ਦਾਂਗੇ ਆਹ ਗੱਦੀ ਬਣਾਉਣ ਦਾ।
ਤੇ ਇਦਾਂ ਕਰਕੇ ਤੁਸੀਂ ਬੱਚਿਆਂ ਦੇ ਨਾਲ ਲਗਾ ਕੇ ਸੋਫਾ ਆਪਣਾ ਬਿਲਕੁਲ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਉੱਤੇ ਜਿਵੇਂ ਮਰਜ਼ੀ ਤੁਸੀਂ ਬੈਠੋ। ਕਰਨ ਬੈਠ ਕੇ ਦਿਖਾਊਗਾ, ਨਹੀਂ ਬੈਠ ਕੇ ਤਾਂ ਕਰਨ ਕਹਿੰਦਾ ਮੈਂ ਨਹੀਂ ਬੈਠਣਾ ਗਾ। ਮੈਂ ਕਿਹਾ ਚੱਲ ਨਹੀਂ ਬਹਿ ਜਾਂਦੀ ਹਾਂ। ਕਰਨ ਕਹਿੰਦਾ ਮੈਂ ਨਹੀਂ ਬੈਠਣਾ। ਤੁਹਾਨੂੰ ਦਿਖਾਉਂਦੀ ਹਾਂ ਬੈਠ ਕੇ, ਦੇਖੋ। ਜੇ ਮਰਜ਼ੀ ਤੁਸੀਂ ਸੋਫੇ ਤੇ ਬੈਠ ਸਕਦੇ ਹੋ ਢੋਲ ਲਗਾ ਕੇ। ਬਹੁਤ ਹੀ ਵਧੀਆ ਤੇ ਬਿਲਕੁਲ ਖਰਾਬ ਹੋਣ ਵਾਲਾ ਸੋਫਾ ਨਹੀਂ ਤਿਆਰ ਹੋਇਆਗਾ। ਇਸ ਤਰੀਕੇ ਤੁਸੀਂ ਸੋਫਾ ਜਿਹੜਾ ਬੇਕਾਰ ਟਾਇਰਾਂ ਦਾ ਤੁਸੀਂ ਬਣਾ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਹੁਤ ਹੀ ਆਸਾਨ ਤੇ ਸੌਖਾ ਤਰੀਕਾ, ਅਕਸਰ ਆਪਾਂ ਘਰਾਂ 'ਚ ਟਾਇਰ ਵਗੈਰਾ ਸਿੱਟ ਦਿੰਦੇ ਆ, ਫਾਲਤੂ ਕੱਪੜੇ ਵੀ ਆਪਣੇ ਕੋਲ ਪਏ ਹੁੰਦੇ ਆ ਹਨਾ, ਸਾਰਾ ਵਿੱਚ ਪਾ ਕੇ ਮਟੀਰੀਅਲ ਤੁਸੀਂ ਇੱਕ ਗੱਦੀ ਤਿਆਰ ਕਰ ਲੈਣੀ ਹੈ। ਆਪਣੀ ਗੱਦੀ ਤੇ ਲੋੜ ਹੀ ਨਹੀਂ ਪਈ, ਆਪਾਂ ਇਹਨੂੰ ਫੋਲਡ ਕਰ ਲਿਆ ਤੇ ਆਪਣੀ ਬਸ ਗੱਦੀ ਮਗਰ ਹੈਗੀ ਆ, ਢੋਲ ਲਾ ਕੇ ਜਿਵੇਂ ਮਰਜ਼ੀ ਆਪਾਂ ਬੈਠ ਸਕਦੇ ਹਾਂ। ਕੋਈ ਆਇਆ ਗਿਆ ਹੋਵੇ ਤਾਂ ਵੀ ਬੈਠ ਸਕਦੇ ਆ। ਤੁਸੀਂ ਹੋਰ ਵੀ ਕਲਰ ਦੇ ਇਸ ਤਰ੍ਹਾਂ ਦੇ ਬਣਾ ਸਕਦੇ ਹੋ ਸੋਫੇ। ਆਪਾਂ ਟਾਇਰਾਂ ਦੇ ਹੀ ਬਣਾਤਾ ਤੇ ਆਪਣਾ ਬਹੁਤ ਵਧੀਆ, ਬੱਚੇ ਜਿਵੇਂ ਮਰਜ਼ੀ ਬੈਠਣ, ਟੱਪਣ, ਖੇਡਣ, ਜਿਵੇਂ ਮਰਜ਼ੀ ਕਰਨ ਤੇ ਬਿਲਕੁਲ ਨਹੀਂ ਟੁੱਟੂਗਾ ਤੇ ਖਰਾਬ ਹੋਊਗਾ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਘਰੇ ਬੇਕਾਰ ਟਾਇਰਾਂ ਤੋਂ ਸੋਫਾ ਜ਼ਰੂਰ ਬਣਾਇਓ। ਚਲੋ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.